ਸਤਿ ਸ੍ਰੀ ਅਕਾਲ ਜੀ ਵੀਡੀਓ ਵੇਖਣੇ ਸੁਣਨੇ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ। ਸੋ ਅਸੀਂ ਜੀ ਪਿਛਲੇ ਪੰਜ ਦਿਨ ਤੋਂ ਆਏ ਹੋਏ ਸੀ ਗੁਰਦੁਆਰਾ ਸਾਹਿਬ ਸ੍ਰੀ ਪਟਨਾ ਸਾਹਿਬ ਵਿਖੇ। ਸੋ ਸਾਡਾ ਜੋ ਯਾਤਰਾ ਦਾ ਪੰਜ ਦਿਨ ਦਾ ਪ੍ਰੋਗਰਾਮ ਸੀ, ਅੱਜ ਸਮਾਪਤ ਹੋ ਰਿਹਾ ਹੈ। ਸੋ ਅੱਜ ਅਸੀਂ ਜਾਣਾ ਹੈ ਆਪਣੇ ਘਰ ਨੂੰ। ਸਾਡੀ ਫਲਾਈਟ ਹੈ ਜੀ ਦੋ ਵੱਜ ਕੇ ਵੀਹ ਮਿੰਟ ਤੇ ਔਰ ਲਗਭਗ ਤਿੰਨ ਵੱਜ ਕੇ ਚਾਲੀ ਕੁ ਮਿੰਟ ਤੇ ਚੰਡੀਗੜ੍ਹ ਪਹੁੰਚ ਜਾਣੀ ਹੈ। ਸੋ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਸਾਡਾ ਜੋ ਕਮਰਾ ਹੈ, ਜਿੱਥੇ ਆਪਾਂ ਰਿਹਾਇਸ਼ ਕੀਤੀ ਹੋਈ ਹੈ ਪਿਛਲੇ ਪੰਜ ਦਿਨ ਤੋਂ।
ਇਹ ਆ ਜੀ ਸਾਡਾ ਰੂਮ, ਜਿੱਥੇ ਅਸੀਂ ਪਿਛਲੇ ਪੰਜ ਦਿਨ ਤੋਂ ਰਹਿ ਰਹੇ ਸੀ। ਕਮਰੇ ਬੜੇ ਸੋਹਣੇ ਬਣੇ ਹੋਏ ਗੁਰੂ ਘਰ ਵਿੱਚ ਔਰ ਪੂਰੀ ਸਰਾਂ ਹੀ ਬਹੁਤ ਵਧੀਆ ਹੈ ਜੀ। ਸੰਗਤਾਂ ਵਾਸਤੇ ਸਿੰਗਲ ਬੈੱਡ, ਡਬਲ ਬੈੱਡ, ਜਿੱਦਾਂ ਵੀ ਸੰਗਤਾਂ ਨੇ ਯਾਤਰੀ ਹੋਣ, ਉੱਦਾਂ ਰੂਮ ਮਿਲ ਜਾਂਦਾ। ਔਰ ਨਾਲ ਛੋਟਾ ਸੋਫਾ ਲਾਇਆ ਹੋਇਆ ਔਰ ਰੂਮ ਸਾਰੇ ਏ ਸੀ ਵਾਲੇ ਨੇ ਜੀ। ਇਹ ਸਾਰੇ ਤੁਸੀਂ ਵੇਖ ਹੀ ਰਹੇ ਹੋ। ਇਹ ਸਾਡਾ ਬਾਥਰੂਮ, ਜੋ ਸੰਗਤਾਂ ਜਾਂਦੀਆਂ ਉਹਨਾਂ ਨੂੰ ਪਹਿਲਾਂ ਇਹੀ ਹੁੰਦਾ ਕਿ ਸਾਡਾ ਜੋ ਬਾਥਰੂਮ ਹੈ ਉਹ ਸਾਫ਼ ਸੁਥਰਾ ਸਾਨੂੰ ਮਿਲ ਜਾਏ। ਔਰ ਗੀਜ਼ਰ ਲੱਗੇ ਹੋਏ ਬਾਥਰੂਮ ਦੇ ਵਿੱਚ ਵੀ। ਔਰ ਇੱਧਰ ਸਾਡੀ ਹੁਣ ਤਿਆਰੀ ਹੋ ਗਈ ਕਮਰਿਆਂ ਨੂੰ ਛੱਡਣ ਦੀ, ਆਪਣੇ ਘਰ ਨੂੰ ਚਾਲੇ ਪਾਉਣ ਦੀ। ਟੈਚੀਆਂ ਸਾਡੀਆਂ ਰੈਡੀ ਹੋ ਗਈਆਂ ਜੀ। ਔਰ ਅੱਜ ਕੱਲ੍ਹ ਜੋ ਬਾਬਾ ਜੀ ਹੋਰਾਂ ਨੇ ਨਵੇਂ ਲਾਏ ਹੋਏ ਲੋਕ ਦਰਵਾਜ਼ਿਆਂ ਨੂੰ, ਆਹ ਹੈ ਜੀ ਇਹ ਕਾਰਡ। ਇਹ ਕਾਰਡ ਅਸੀਂ ਨਾਲ ਪੰਚ ਕਰਾਂਗੇ, ਟੱਚ ਕਰਾਂਗੇ ਇਹਦੇ ਨਾਲ, ਸੈਂਸਰ ਦੇ ਨਾਲ, ਅਤੇ ਦਰਵਾਜ਼ਾ ਖੁੱਲ੍ਹ ਜਾਏਗਾ। ਔਰ ਬੰਦ ਜਦੋਂ ਆਪਾਂ ਕਰਾਂਗੇ, ਆਟੋਮੈਟਿਕਲੀ ਬੰਦ ਹੋ ਜਾਣਾ ਜਦੋਂ ਆਪਾਂ ਬੰਦ ਕਰਾਂਗੇ ਇਹਨੂੰ। ਇਹ ਦੇਖੋ, ਹੁਣ ਪੰਚ ਕਰਦੇ ਹਾਂ ਅਤੇ ਨਾਲ ਲਾਈਟ ਜਲੇਗੀ, ਦਰਵਾਜ਼ਾ ਓਪਨ ਹੋ ਜਾਏਗਾ। ਨਵੀਂ ਟੈਕਨੋਲੋਜੀ। ਇਹ ਸਾਹਮਣੇ ਇਹ ਵੀ ਸਰਾਂ, ਜੋ ਸਾਹਮਣੇ ਵੀ ਸਰਾਂ ਦਿਖ ਰਹੀ ਜੀ। ਇਹ ਭੈਣ ਜੀ ਨੇ ਜੀ ਲੁਧਿਆਣੇ ਤੋਂ। ਇਹਨਾਂ ਸਾਡੀ ਕੱਲ੍ਹ ਪਰਸੋਂ ਮੁਲਾਕਾਤ ਹੋਈ ਸੀਗੀ ਔਰ ਇਹਨਾਂ ਨੇ ਵੀ ਸਾਡੇ ਨਾਲ ਹੀ ਫਲਾਈਟ 'ਤੇ ਚੰਡੀਗੜ੍ਹ ਜਾਣਾ ਔਰ ਅੱਗੋਂ ਫਿਰ ਜੋ ਇਹਨਾਂ ਦਾ ਬੰਦੋਬਸਤ ਹੋਏਗਾ ਘਰ ਜਾਣ ਦਾ, ਉੱਦਾਂ ਜਾਣਗੇ। ਇਹ ਤੁਸੀਂ ਸਰਾਂ ਵੇਖ ਰਹੇ ਜੀ, ਸਾਰੀ ਸਰਾਂ ਜੋ ਰਾਜਾ ਫਤਿਹ ਚੰਦ ਮੈਣੀ ਜੀ ਦੇ ਨਾਮ 'ਤੇ ਬਣੀ ਹੋਈ ਹੈ।
ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ ਇਹ ਸਰਾਵਾਂ। ਇੱਕ ਪਾਸੇ ਸੀੜੀਆਂ ਪੌੜੀਆਂ ਬਣੀਆਂ ਹੋਈਆਂ ਨੇ ਸੰਗਤਾਂ ਦੇ ਉੱਪਰ ਥੱਲੇ ਜਾਣ ਵਾਸਤੇ, ਔਰ ਨਾਲ ਹੀ ਇੱਧਰ ਲਿਫਟਾਂ ਲੱਗੀਆਂ ਹੋਈਆਂ, ਔਰ ਨਾਲ ਇੱਧਰ ਫਿਲਟਰ ਜੋ ਪਾਣੀ ਪੀਣ ਵਾਸਤੇ ਸੰਗਤਾਂ ਵਾਸਤੇ ਫਿਲਟਰ ਲੱਗੇ ਹੋਏ ਨੇ ਸਰਾਵਾਂ ਦੇ ਵਿੱਚ, ਸਾਫ ਸ਼ੁੱਧ ਪਾਣੀ ਪੀਣ ਵਾਲੀ ਵਾਸਤੇ। ਔਰ ਇਸ ਸਰਾਂ ਦੇ ਵਿੱਚ ਲਗਭਗ ਜੀ ਛੇ ਮੰਜ਼ਿਲਾਂ ਨੇ ਸੰਗਤਾਂ ਵਾਸਤੇ ਰੂਮ ਲੈਣ ਲਈ। ਡਸਟਬਿਨ ਵੀ ਰੱਖੇ ਹੋਏ, ਯੂਜ਼ ਮੀ। ਕਿਸੇ ਫਾਈਵ ਜਾਂ ਸੈਵਨ ਸਟਾਰ ਹੋਟਲ ਨਾਲੋਂ ਘੱਟ ਨਹੀਂ ਹੈਗੇ ਜੀ ਇੱਥੇ ਦੇ ਰੂਮ। ਕਿ ਤੁਹਾਨੂੰ ਦਿਖਾ ਰਿਹਾ ਸਾਹਮਣੇ ਇੱਕ ਸਰਾਂ ਹੋਰ ਹੈ ਜੋ ਪਹਿਲੇ ਦੀ ਬਣੀ ਹੋਈ ਹੈ, ਇਹ ਵੀ ਬਹੁਤ ਸੋਹਣੀ ਹੈ। ਔਰ ਫੁੱਲ ਤਾਂ ਪੂਰੇ ਗੁਰੂ ਘਰ ਦੇ ਵਿੱਚ ਹੀ, ਮਤਲਬ ਹਰ ਜੋ ਸਰਾਂ ਦਾ first floor, second, third, fourth ਇੱਦਾਂ ਬਣੇ ਨੇ, ਹਰ ਜਗ੍ਹਾ ਫੁੱਲ ਹੀ ਫੁੱਲ ਲਗਾਏ ਹੋਏ ਨੇ। ਇਹ ਸਾਹਮਣੇ ਜੋ ਸਰਾਂ ਹੈ ਰਾਜ ਮਾਤਾ ਵਿਸ਼ੰਬਰਾ ਦੇਵੀ ਜੀ ਦੇ ਨਾਂ 'ਤੇ, ਜੋ ਰਾਜਾ ਫਤਿਹ ਚੰਦ ਮੈਣੀ ਜੀ ਦੇ ਘਰ ਵਾਲੀ ਸੀਗੀ। ਔਰ ਇਹ ਜੋ ਗੁਰੂ ਘਰ ਹੈ ਬਾਲ ਲੀਲਾ, ਉਸ ਦੀ ਬੈਕ ਸਾਈਡ ਹੈ ਜੀ। ਇਹ ਕਰੌਂਦੇ ਦਾ ਪੇੜ ਤੁਹਾਨੂੰ ਪਹਿਲੇ ਵੀ ਦਿਖਾਇਆ ਸੀ ਵੀਡੀਓ ਦੇ ਵਿੱਚ। ਔਰ ਸਾਹਮਣੇ ਪਿੱਛੇ ਦਿਖ ਰਹੀ ਸਰਾਂ ਜੋ ਨਵੀਂ ਬਣਦੀ ਪਈ ਹੈ ਗੁਰੂ ਘਰ ਵਿੱਚ, ਇਹ ਵੀ ਕੁਝ ਸਮੇਂ ਵਿੱਚ ਬਣ ਕੇ ਤਿਆਰ ਹੋ ਜਾਣੀ ਹੈ। ਸੋ ਇਹ ਜੀ ਜੋ ਕੰਮ ਚੱਲ ਰਿਹਾ ਗੁਰੂ ਘਰ ਦੇ ਵਿੱਚ, ਇੱਥੇ ਪਹਿਲਾਂ ਪਾਰਕਿੰਗ ਹੁੰਦੀ ਸੀ ਗੱਡੀਆਂ ਦੀ, ਅੱਜ ਕੱਲ੍ਹ ਇਹ ਸਾਰਾ ਦੁਆਰਾ ਥੱਲੋਂ ਪੱਟ ਕੇ ਬਾਬਾ ਜੀ ਹੋਰਾਂ ਨੇ ਲੈਂਟਰ ਪਵਾਤਾ। ਔਰ ਜੋ ਇਹ ਲੰਗਰ ਹਾਲ ਤੁਸੀਂ ਸਾਹਮਣੇ ਵੇਖ ਰਹੇ ਹੋ, ਬਾਬਾ ਜੀ ਕਹਿ ਰਹੇ ਸੀ ਕਿ ਇਹ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਤੋਂ ਬਾਅਦ ਇਹ ਵੀ ਆਪਾਂ ਹਟਾ ਕੇ ਇੱਥੋਂ ਦੀ ਲੈਂਟਰ ਪਾ ਕੇ ਫਿਰ ਬਣਾਉਣਾ ਹੈ। ਔਰ ਇੱਧਰ ਸਾਡੀ ਗੱਡੀ ਵੀ ਤਿਆਰ ਸਾਨੂੰ ਛੱਡਣ ਵਾਸਤੇ ਏਅਰਪੋਰਟ 'ਤੇ।
ਤੇਰਾਂ ਤੇਰਾਂ ਨੰਬਰ ਜੀ ਗੱਡੀ ਦਾ। ਔਰ ਇਹੀ ਗੱਡੀ ਸਾਨੂੰ ਏਅਰਪੋਰਟ ਤੋਂ ਲੈ ਕੇ ਆਈ ਸੀ ਔਰ ਇਹੀ ਗੱਡੀ ਸੰਗਤਾਂ ਨੂੰ ਛੱਡਣ ਵਾਸਤੇ ਜਾ ਰਹੀ ਹੈ। ਜੋ ਗੁਰੂ ਘਰ ਤੋਂ ਏਅਰਪੋਰਟ ਪੈ ਜਾਂਦਾ ਜੀ, ਇਹ ਕਮ ਸੇ ਕਮ ਪੱਚੀ ਕੁ ਕਿਲੋਮੀਟਰ, ਪੱਚੀ ਤੀਹ ਕਿਲੋਮੀਟਰ ਪੈ ਜਾਂਦਾ। ਅਗਰ ਵਿੱਚੋਂ ਸ਼ੋਰਟਕੱਟ ਆਉਂਦੇ ਹਾਂ, ਉੱਧਰ ਫਿਰ ਭੀੜ ਭੜੱਕੇ ਵਾਲਾ ਇਲਾਕਾ ਹੈ। ਹੁਣ ਜੋ ਗੰਗਾ ਦੇ ਨਾਲ ਨਾਲ ਨਵਾਂ ਪੁਲ ਬਣ ਗਿਆ ਹੋਇਆ ਹੈ, ਉਹ ਰਸਤਾ ਬਿਲਕੁਲ ਸਾਫ਼ ਸੁਥਰਾ ਹੈ। ਇਹ ਸਾਡੇ ਸੰਗਤਾਂ ਜੋ ਜਾ ਰਹੀਆਂ ਸਾਡੇ ਨਾਲ ਹੈਗੇ ਜੀ, ਬਾਰਾਂ ਚੌਦਾਂ ਜਣੇ ਹੈਗੇ ਗੁਰਮੁਖ ਪਿਆਰੇ, ਜਿਨ੍ਹਾਂ ਨੇ ਏਅਰਪੋਰਟ 'ਤੇ ਜਾਣਾ। ਥੋੜ੍ਹਾ ਤਿਉਹਾਰਾਂ ਦੇ ਮੱਦੇਨਜ਼ਰ ਬਾਜ਼ਾਰ 'ਚ ਭੀੜ ਭੜੱਕੇ ਚੋਖੇ ਨੇ, ਗੱਡੀ ਵੀ ਸਲੋ ਚੱਲਦੀ। ਇਹ ਸੰਗਤਾਂ ਜੀ ਸਾਡੇ ਨਾਲ ਬੈਠੀਆਂ ਜੋ ਇਹ ਵੀਰ ਦਿੱਲੀ ਤੋਂ ਨੇ ਔਰ ਕੁਝ ਸੰਗਤਾਂ ਪੰਜਾਬ ਦੀਆਂ। ਔਰ ਇਹ ਜਾ ਰਿਹਾ ਜੀ ਰਸਤਾ ਜੋ ਗੰਗਾ ਦੇ ਨਾਲ ਨਾਲ ਬਣਿਆ ਹੋਇਆ। ਰਸਤਾ ਬਹੁਤ ਸਾਫ਼ ਸੁਥਰਾ ਔਰ ਖੁੱਲ੍ਹਾ ਰਸਤਾ ਹੈ ਜੀ। ਔਰ ਰਸਤੇ ਦੇ ਨਾਲ ਨਾਲ ਵੀ ਇਹਨਾਂ ਨੇ ਕਾਫੀ ਗਾਰਡਨਿੰਗ ਕੀਤੀ ਹੋਈ ਹੈ। ਇਹ ਪਹੁੰਚ ਗਏ ਜੀ ਅਸੀਂ ਪਟਨਾ ਏਅਰਪੋਰਟ 'ਤੇ, ਕਿਉਂਕਿ ਪਟਨਾ ਸਾਹਿਬ ਇੱਕ ਵੱਖਰਾ ਸ਼ਹਿਰ ਹੈ ਔਰ ਪਟਨਾ ਜਿੱਥੇ ਏਅਰਪੋਰਟ ਹੈ, ਇਹ ਵੱਖਰਾ ਸ਼ਹਿਰ ਹੈ ਜੀ। ਇਹ ਸੰਗਤਾਂ ਸਾਡੀਆਂ ਉਤਰੀਆਂ ਔਰ ਇੱਧਰ ਇਹ ਸਾਰਾ ਏਅਰਪੋਰਟ ਜੋ ਪੂਰਾ ਹੀ ਨਵਾਂ ਬਣਿਆ ਹੋਇਆ ਹੈ ਔਰ ਇੱਕ ਸਾਲ 'ਚ ਹੀ ਕਾਫੀ ਕੁਛ ਚੇਂਜ ਹੋ ਗਿਆ। ਹੁਣ ਚਲਦੇ ਹਾਂ ਜੀ ਅੰਦਰ। ਅੰਦਰ ਜਾ ਕੇ ਆਪਣੀ ਸਿਕਿਉਰਿਟੀ ਚੈੱਕਅਪ ਹੋਏਗੀ, ਉਸ ਤੋਂ ਬਾਅਦ ਵੇਟਿੰਗ ਏਰੀਏ 'ਚ ਪਲੇਨ ਦੀ ਵੇਟ ਕਰਾਂਗੇ ਔਰ ਫਿਰ ਬੈਠਾਂਗੇ ਪਲੇਨ ਦੇ ਵਿੱਚ। ਇਹ ਪਹੁੰਚ ਗਏ ਜੀ ਆਪਾਂ ਵੇਟਿੰਗ ਹਾਲ ਦੇ ਵਿੱਚ। ਸਿਕਿਉਰਿਟੀ ਚੈੱਕਅਪ ਹੋ ਗਿਆ। ਅਜੇ ਸੰਗਤਾਂ ਸਟਾਰਟਿੰਗ 'ਚ ਘੱਟ ਨੇ, ਕਿਉਂਕਿ ਅਸੀਂ ਅੱਗੇ ਅੱਗੇ ਅਸੀਂ ਜਲਦੀ ਪਹੁੰਚ ਗਏ ਹਾਂ। ਥੋੜ੍ਹੀ ਦੇਰ 'ਚ ਹੀ ਪੂਰਾ ਜੋ ਇਹ ਵੇਟਿੰਗ ਹਾਲ ਹੈ ਪੂਰਾ ਭਰ ਜਾਣਾ ਹੈ ਸਵਾਰੀਆਂ ਦੇ ਨਾਲ।
ਲਓ ਜੀ, ਆਖਰ ਪਹੁੰਚ ਗਏ ਆਪਾਂ ਚੰਡੀਗੜ੍ਹ। ਸੋ ਇਹ ਭੈਣ ਜੀ ਜਿਨ੍ਹਾਂ ਨੇ ਜਾਣਾ ਹੈਗਾ ਲੁਧਿਆਣੇ। ਇੱਧਰ ਸਾਡੇ ਸਿੰਘ ਸਾਹਿਬ ਔਰ ਬਾਹਰ ਸਾਡੇ ਵੀਰ ਲੰਬੜਦਾਰ ਜੀ ਸਾਨੂੰ ਲੈਣ ਵਾਸਤੇ ਆ ਰਹੇ ਨੇ। ਬਹੁਤ ਸੋਹਣਾ ਵਿਊ ਹੈ ਜੀ ਏਅਰਪੋਰਟ ਦਾ ਵੀ, ਬਹੁਤ ਸੋਹਣਾ ਬਣਿਆ ਹੋਇਆ ਆਪਣਾ ਏਅਰਪੋਰਟ। ਔਰ ਸਾਨੂੰ ਪੰਜਾਬ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ, ਹਿਮਾਚਲ ਵਾਲਿਆਂ ਨੂੰ, ਇਹ ਸਾਰਿਆਂ ਨੂੰ ਫਾਇਦਾ ਜੀ ਇਸ ਏਅਰਪੋਰਟ ਦਾ। ਆ ਗਏ ਜੀ ਏਅਰਪੋਰਟ ਤੋਂ ਬਾਹਰ। ਸੋ ਹੁਣ ਆਪਣੇ ਜੋ ਗੱਡੀ ਲੈ ਕੇ ਆ ਰਹੇ ਨੇ ਲੰਬੜਦਾਰ ਜੀ ਸਾਡੇ ਬ੍ਰਦਰ, ਉਹਨਾਂ ਨੂੰ ਫੋਨ ਕਰਦਾ ਕਿ ਤੁਸੀਂ ਗੱਡੀ ਲੈ ਕੇ ਪਹੁੰਚ ਜਾਓ। ਬਾਕੀ ਘੰਟੇ ਦੇ ਵਿੱਚ ਆਪਣੇ ਘਰ ਨੂੰ ਪਹੁੰਚ ਜਾਵਾਂਗੇ। ਬਾਕੀ ਫਿਰ ਗੁਰੂ ਸਾਹਿਬ ਕਿਰਪਾ ਕਰਨ, ਕਿਸੇ ਹੋਰ ਯਾਤਰਾ ਦਾ ਸ਼ਡਿਊਲ ਬਣ ਜਾਏਗਾ।